ਅੱਜ ਦਾ ਸ਼ਲੋਕ ਵਿਚਾਰਨ ਤੋਂ ਪਹਿਲਾਂ ਇੱਕ ਵਾਰੀ ਸਾਰੇ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਅੱਜ ਨਾ ਬਾਬਾ ਕਬੀਰ ਸਾਹਿਬ ਅੱਜ ਦੇ ਸ਼ਲੋਕ ਵਿੱਚ ਬੜਾ ਵੱਡਾ ਸਾਨੂੰ ਮੋਟੀਵੇਟ ਕਰ ਰਹੇ ਨੇ, ਬਹੁਤ ਜ਼ਿਆਦਾ ਮੋਟੀਵੇਟ ਕਰ ਰਹੇ ਨੇ। ਤੁਸੀਂ ਲੱਖਾਂ ਦੁਸ਼ਮਣਾਂ 'ਚ ਰਹਿੰਦੇ ਹੋ, ਤੁਸੀਂ ਈਰਖਾ ਕਰਨ ਵਾਲਿਆਂ ਵਿੱਚ ਰਹਿੰਦੇ ਹੋ, ਤੁਸੀਂ ਕਿਸ ਤਰ੍ਹਾਂ ਰਹਿਣਾ ਹੈ, ਬਸ ਇਹੀ ਸਮਝਾਉਂਦੇ ਨੇ। ਪੜ੍ਹੀਏ ਸ਼ਲੋਕ, ਆਓ। ਕਬੀਰ ਚੰਦਨ ਕਾ ਬਿਰਵਾ ਭਲਾ। ਬਿਰਵਾ ਮਾਅਨੇ ਨਿੱਕਾ ਜਿਹਾ ਬੂਟਾ, ਉਹ ਚੰਗਾ ਹੈ ਚੰਦਨ ਦਾ ਬੂਟਾ, ਨਿੱਕਾ ਜਿਹਾ ਬੂਟਾ ਹੁੰਦਾ। ਪਰ ਕਹਿੰਦੇ ਰਹਿੰਦਾ ਕਿੱਥੇ ਉਹ, ਉੱਗਿਆ ਕਿੱਥੇ ਆ? ਬੇੜਿਓ ਢਾਕ ਪਲਾਸ, ਸ਼ਿਸ਼ਰੇ, ਪਲਾਈ, ਕੌੜ ਤੁੰਮਿਆਂ ਦੇ ਬੂਟਿਆਂ ਦੇ ਵਿੱਚ ਚੰਦਨ ਦਾ ਬੂਟਾ ਹੈ। ਪਰ ਹੁਣ ਹੁੰਦਾ ਕੀ ਹੈ? ਚੰਦਨ ਦਾ ਬੂਟਾ ਉਹਨਾਂ ਨੂੰ ਨਹੀਂ ਗ੍ਰਹਿਣ ਕਰਦਾ, ਉਹਨਾਂ ਦੀ ਕੁੜੱਤਣ ਨਹੀਂ ਗ੍ਰਹਿਣ ਕਰਦਾ, ਉਹਨਾਂ ਦੀ ਆਸ-ਪਾਸ ਦੀ ਬਦਬੂ ਨਹੀਂ ਗ੍ਰਹਿਣ ਕਰਦਾ। ਚੰਦਨ ਦੀ ਖੁਦ ਦੀ ਖੁਸ਼ਬੂ ਹੈ। ਓਏ ਭੀ ਚੰਦਨ ਹੋਏ ਰਹੇ। ਚੰਦਨ ਦੇ ਕੋਲ ਰਹਿਣ ਵਾਲੇ ਜਿੰਨੇ ਬੂਟੇ ਨੇ ਸਾਰੇ ਸੁਗੰਧੀ ਨਾਲ ਭਰ ਜਾਂਦੇ ਨੇ। ਹੋਏ ਭੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਜਿਹੜਾ ਬੂਟਾ ਚੰਦਨ ਦੇ ਕੋਲ ਆ ਕੇ ਵਸ ਗਿਆ, ਉਹ ਵੀ ਚੰਦਨ ਵਰਗਾ ਹੋ ਜਾਏਗਾ। ਸਿੱਖਾ, ਤੇਰੀ ਜ਼ਿੰਦਗੀ ਤੇਰੀ ਆਪਣੀ ਖੁਸ਼ਬੂ ਹੋਣੀ ਚਾਹੀਦੀ ਹੈ। ਤੂੰ ਇੱਕ ਹਵਾ ਹੋਣਾ ਚਾਹੀਦਾ। ਹਵਾ ਨੂੰ ਕੋਈ ਕੈਦ ਨਹੀਂ ਕਰ ਸਕਦਾ, ਖੁਸ਼ਬੂ ਨੂੰ ਕੋਈ ਕੈਦ ਨਹੀਂ ਕਰ ਸਕਦਾ। ਤੇਰੀ ਖੁਸ਼ਬੂ ਹੋਣੀ ਚਾਹੀਦੀ ਹੈ। ਜਿਹੜੇ ਪਾਸੇ ਤੂੰ ਜਾਏਗਾ, ਤੇਰੀ ਖੁਸ਼ਬੂ ਚਾਰੇ ਦਿਸ਼ਾਵਾਂ ਵਿੱਚ ਫੈਲਦੀ ਜਾਏ। ਲੱਖਾਂ ਦੁਸ਼ਮਣ ਹੋਣ, ਲੱਖਾਂ ਈਰਖਾ ਕਰਨ ਵਾਲੇ ਹੋਣ, ਤੂੰ ਕੱਲਾ ਵਿੱਚ ਖੜ੍ਹਾ ਹੋਇਆ ਏਦਾਂ ਲੱਗੇ ਜਿਵੇਂ ਕੰਡਿਆਂ ਦੇ ਵਿੱਚ ਗੁਲਾਬ ਦਾ ਫੁੱਲ ਖਿੜਿਆ ਹੁੰਦਾ ਹੈ। ਮੋਟੀਵੇਟ ਹੋਈਏ ਬਾਬਾ ਕਬੀਰ ਸਾਹਿਬ ਦੇ ਸ਼ਲੋਕਾਂ ਨੂੰ ਸੁਣ ਕੇ।